ਲੁਧਿਆਣੇ ਦੇ ਸਮਾਜ ਸੇਵੀਆਂ ਵੱਲੋਂ ਸੜਕ ਦੀ ਖਸਤਾ ਹਾਲਤ ਨੂੰ ਬਿਆਨ ਕਰਨ ਲਈ ਵੱਖ-ਵੱਖ ਢੰਗ ਅਪਣਾਏ ਗਏ। ਢੰਡਾਰੀ ਕਲਾਂ Focal Point ਦੇ ਰਸਤੇ ਦੀ ਹਾਲਤ ਨੂੰ ਬਿਆਨ ਕਰਨ ਲਈ ਉੱਥੇ ਦੇ ਟੋਏ ਵਿੱਚੋਂ ਪੌਦੇ ਲਾਏ ਗਏ ਤੇ ਸੁੱਤੇ ਪ੍ਰਸ਼ਾਸਨ ਨੂੰ ਜਗਾਇਆ ਗਿਆ। ਉਹਨਾਂ ਦਾ ਕਹਿਣਾ ਸੀ ਕਿ ਇਸ ਰਸਤੇ ਤੋਂ ਲੰਘਣਾ ਵੀ ਬਹੁਤ ਮੁਸ਼ਕਿਲ ਹੈ।
ਸਮਾਰਟ ਸਿਟੀ ਕਿਹਾ ਜਾਂਦਾ ਲੁਧਿਆਣੇ ਨੂੰ, ਜਿਹੜਾ ਆਏ ਦਿਨ ਪਿਛਲੇ ਦਿਨਾਂ ਦੇ ਵਿੱਚ Ludhiana ਇੱਕ ਨੰਬਰ ਤੇ ਸਮਾਰਟ ਸਿਟੀ 'ਚ ਆਇਆ ਗਿਆ ਸੀਗਾ। ਅਸੀਂ ਇੱਕ ਆਮ ਨਾਗਰਿਕ ਹੋਣ ਦੇ ਨਾਤੇ ਅਸੀਂ ਉਹ ਦ੍ਰਿਸ਼ ਦਿਖਾਉਣਾ ਚਾਹੁੰਦੇ ਹਾਂ, ਸਮਾਰਟ ਸਿਟੀ ਦੇ ਕਈ ਹਿੱਸੇ ਜਿੱਥੇ ਲੋਕਾਂ ਦਾ ਲੰਘਣਾ ਔਖਾ ਹੋਇਆ ਪਿਆ। ਬਹੁਤ ਏਰੀਆ ਦੇ ਵਿੱਚ ਖੜੇ ਆ ਜਿੱਥੇ 1.5-1.5 ਫੁੱਟ ਦੇ ਟੋਏ ਨੇ। ਅਸੀਂ ਅੱਜ ਉਹਦੇ ਪੌਦੇ ਲਗਾ ਕੇ ਆਪਣੀ ਮੁਹਿੰਮ ਸ਼ੁਰੂ ਕੀਤੀ ਹੈ ਕਿ ਲੋਕਾਂ ਨੂੰ ਅਵੇਅਰ ਕੀਤਾ ਕਿ ਇੱਕ ਤਾਂ ਬਚਾਅ ਰੱਖੋ, ਇੱਕ ਆਪਣੇ ਏਰੀਏ ਦੇ ਵਿੱਚ ਸੁੱਤੇ ਪਏ ਕੌਂਸਲਰਾਂ ਨੂੰ ਉਠਾਓ।
ਸਮਾਜ ਸੇਵੀ ਅਤੇ ਰਾਹਗੀਰਾਂ ਨੇ ਕਿਹਾ ਕਿ ਸੜਕਾਂ ਦੀ ਹਾਲਤ ਖਸਤਾ ਹੈ, ਜਿਸ ਕਰਕੇ ਉਹਨਾਂ ਨੂੰ ਉੱਥੇ ਲੰਘਣਾ ਵੀ ਔਖਾ ਹੈ। ਉਹਨਾਂ ਨੇ ਕਿਹਾ ਕਿ ਖਾਸ ਕਰਕੇ Ludhiana ਜਦੋਂ ਸਮਾਰਟ ਸਿਟੀ ਦੀ ਦੌੜ ਵਿੱਚ ਸ਼ਾਮਿਲ ਹੈ, ਉਸ ਦੇ ਬਾਵਜੂਦ ਵੀ ਇੱਥੇ ਹਰ ਇੱਕ ਰੋਜ਼ ਨਏ ਹਾਦਸੇ ਹੁੰਦੇ ਰਹਿੰਦੇ, ਜਦਕਿ ਪ੍ਰਸ਼ਾਸਨ ਸੁੱਤਾ ਪਿਆ ਹੈ। ਉਹਨਾਂ ਕਿਹਾ ਕਿ ਅੱਜ ਸੁੱਤੇ ਪ੍ਰਸ਼ਾਸਨ ਨੂੰ ਜਗਾਉਣ ਲਈ ਉਹਨਾਂ ਵੱਲੋਂ ਸੜਕ ਤੇ ਬੂਟੇ ਲਾਏ ਹਨ ਤੇ ਕਿਉਂਕਿ ਸੜਕ ਤਾਂ ਠੀਕ ਨਹੀਂ ਹੋ ਰਹੀ, ਘੱਟੋ ਘੱਟ ਇੱਥੇ ਬੂਟੇ ਲਾਏ ਜਾਣ। ਉਧਰ ਰਾਹਗੀਰ ਨੇ ਵੀ ਕਿਹਾ ਕਿ ਸੜਕ ਦੀ ਹਾਲਤ ਕਾਫੀ ਖਸਤਾ ਨੇ।
ਸਾਫ਼ ਦਿਖ ਰਿਹਾ ਹੈ, ਸਰਕਾਰ ਪ੍ਰਸ਼ਾਸਨ ਇਸ ਵਕਤ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਪਿੱਛੇ ਪਤਾ ਲੱਗਿਆ ਸੀਗਾ 60 ਲੱਖ ਦਾ ਘੁਟਾਲਾ ਕਰ ਲਿਆ। ਸਾਨੂੰ ਆਏ ਦਿਨ ਸਿਰਫ ਘੁਟਾਲੇ ਨਜ਼ਰ ਆ ਰਹੇ ਨੇ, ਕਿਉਂਕਿ ਸਿਰਫ ਪੈਸਾ ਹੀ ਇੱਕ ਇਹਨਾਂ ਦਾ ਮਹੱਤਵ ਬਣ ਚੁੱਕਾ ਹੋਇਆ। ਸਾਡੇ ਟੈਕਸਾਂ ਨਾਲ ਸਾਨੂੰ ਕੀ ਮਿਲ ਰਿਹਾ? ਟੁੱਟੀਆਂ ਸੜਕਾਂ। ਸਾਡੇ ਟੈਕਸਾਂ ਨਾਲ ਸਾਨੂੰ ਕੀ ਮਿਲ ਰਿਹਾ? ਬੁੱਢੇ ਨਾਲੇ ਦਾ ਗੰਦਾ ਪਾਣੀ। ਸਾਡੇ ਟੈਕਸਾਂ ਨਾਲ ਜਗਰਾਉਂ ਪੁਲ 5 ਸਾਲ ਨਹੀਂ ਬਣਿਆ ਹਜੇ ਤੱਕ। ਮਤਲਬ ਅਸੀਂ ਟੈਕਸ ਪੇ ਕਰ ਰਹੇ ਹਾਂ ਤੇ ਸਾਨੂੰ ਮਿਲ ਕੀ ਰਿਹਾ ਇਹ ਸਭ? ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਇੱਕ ਮੀਡੀਆ ਰਾਹੀਂ, ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਲੋਕਾਂ ਨੂੰ ਸੜਕਾਂ ਤੇ ਆ ਕੇ, ਇੱਕ ਜ਼ਮੀਨੀ ਸਤਰ ਤੇ ਆ ਕੇ ਦੇਖੋ ਲੋਕ ਇਸ ਵਕਤ ਕਿਹੜੀ ਮੁਸੀਬਤਾਂ ਚੋਂ ਨਿਕਲ ਰਹੇ ਨੇ। ਜੇ ਤੁਸੀਂ ਇੱਕ ਪਾਸੇ ਕਰੋਨਾ ਨੂੰ ਲੈ ਕੇ ਸਰਕਾਰ ਵਧੀਆ ਕੰਮ ਕਰ ਰਹੀ ਹੈ, ਉੱਥੇ ਕਹਿੰਦੇ ਜਾਗਰੂਕ ਹੋਣ ਲਈ ਇਹ ਸੜਕਾਂ ਵੀ ਦੇਖੋ ਕਿ ਲੋਕਾਂ ਦਾ ਲੰਘਣਾ ਔਖਾ ਹੈ। ਜੇ ਅੱਜ ਮੀਂਹ ਆ ਜਾਵੇ, 1.5-1.5 ਫੁੱਟ ਟੋਇਆ ਹੋ ਜਾਂਦਾ, ਲੋਕਾਂ ਨੂੰ ਪਤਾ ਨਹੀਂ ਲੱਗਦਾ। ਰੋਜ਼ ਆਏ ਦਿਨ ਇੱਥੇ ਐਕਸੀਡੈਂਟ ਹੋ ਰਹੇ ਨੇ। ਤੇ ਅਸੀਂ ਅੱਜ ਮੁਹਿੰਮ ਸ਼ੁਰੂ ਕਰਕੇ ਲੋਕਾਂ ਨੂੰ ਦੱਸ ਰਹੇ ਹਾਂ ਕਿ ਤੁਸੀਂ ਵੀ ਆਪਣੇ ਘਰਾਂ ਚੋਂ ਨਿਕਲੋ ਤੇ ਆਪਣੇ ਏਰੀਏ ਦੇ ਕੌਂਸਲਰਾਂ ਨੂੰ, ਆਪਣੇ ਏਰੀਏ ਦੇ ਸਰਪੰਚਾਂ ਨੂੰ, ਆਪਣੇ ਏਰੀਏ ਦੇ ਪ੍ਰਧਾਨਾਂ ਨੂੰ ਜਾਗਰੂਕ ਕਰੋ ਇਹ ਪੌਦੇ ਲਗਾ ਕੇ, ਕਿ ਤਾਂ ਕਿ ਤੁਹਾਡੇ ਵੀ ਏਰੀਏ ਸਵੱਛ ਤੇ ਸਾਫ਼ ਸੁਥਰੇ ਬਣਨ।
ਅਸੀਂ ਬਿਲਕੁਲ ਢੰਡਾਰੀ ਕਲਾਂ Focal Point ਤੋਂ ਅਸੀਂ ਬਿਲੋਂਗ ਕਰਦੇ ਹਾਂ ਜੀ। Focal Point ਦੀਆਂ ਸੜਕਾਂ ਦਾ ਵਿੱਚ ਬਹੁਤ ਬੁਰਾ ਹਾਲ ਹੈ। ਉੱਥੇ ਸਾਡੀ ਟਰਾਂਸਪੋਰਟੇਸ਼ਨ ਚੱਲਣੀ, ਕਾਰਾਂ ਲੈ ਕੇ ਜਾਣੀ ਹੈ ਔਰ ਸਾਡੇ ਲਈ ਬਹੁਤ ਵੱਡਾ ਚੈਲੰਜ ਵਾਲਾ ਕੰਮ ਹੈ। ਸਾਰਿਆਂ ਨਾਲੋਂ ਵੱਡਾ ਸ਼ੇਰਪੁਰ ਚੌਂਕ, ਜਿਹੜਾ ਕਿ ਪੂਰਾ Ludhiana ਸ਼ਹਿਰ ਜਿੱਥੋਂ ਟੱਪਦਾ ਹੈ, ਜਿੱਥੇ ਪੂਰਾ ਪੰਜਾਬ, ਜਿੱਥੋਂ ਪੂਰਾ ਹਿੰਦੁਸਤਾਨ ਦੇ ਬੰਦੇ ਵਪਾਰੀ ਜਲੰਧਰ, ਅੰਮ੍ਰਿਤਸਰ ਆਉਂਦੇ ਜਾਂਦੇ ਨੇ, ਉਹਨਾਂ ਸੜਕਾਂ ਤੇ ਤੁਸੀਂ ਆ ਕੇ ਦੇਖੋ ਸਰਵਿਸ ਲੇਨ ਦਾ ਕਿੰਨਾ ਬੁਰਾ ਹਾਲ ਹੈ। ਅਪੋਲੋ ਹਸਪੀਟਲ ਦੇ ਅੱਗੇ, ਏਵਨ ਸਾਈਕਲ, ਹੀਰੋ ਸਾਈਕਲ ਦੇ ਅੱਗੇ, ਰਾਲਸਨ ਦੇ ਅੱਗੇ, ਜਿਹੜੀ ਕਿ ਸਾਰਿਆਂ ਨਾਲੋਂ ਵੱਡੇ ਸਨਅਤਕਾਰ ਨੇ, ਉਹਨਾਂ ਦੇ ਸੜਕਾਂ ਦਾ ਕਿੰਨੀ ਬੁਰੀ ਹਾਲਤ ਹੈ। ਉਹ ਕਿੱਦਾਂ ਰੋਜ਼ ਉਹਨੂੰ ਮੈਨੇਜ ਕਰਦੇ ਨੇ, ਕਿੱਦਾਂ ਸਾਡੇ ਰੋਜ਼ ਉੱਥੇ ਅਸੀਂ ਉਹਨੂੰ ਡਿਫੀਕਲਟੀ ਪੈਦਾ ਹੋ ਰਹੀ ਹੈ। ਔਰ ਆ ਕੇ ਦੇਖੋ ਸਾਨੂੰ ਕਿੰਨੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਪ੍ਰਸ਼ਾਸਨ ਇਸ ਦੇ ਬਾਰੇ ਜਾਗੇ ਔਰ ਉਸ ਦੀ ਕਾਰਵਾਈ ਕਰੇ, ਕੁਛ ਇਸ ਜਗ੍ਹਾ ਤੇ ਸੜਕਾਂ ਬਣਾਉਣ ਦੇ ਬਾਰੇ ਕੋਈ ਵਿਚਾਰ ਕਰੇ। ਕਰੋੜਾਂ ਕੀ ਅਰਬਾਂ ਰੁਪਏ ਦੇ ਨਾਲ ਉੱਥੇ ਬਿਜ਼ਨਸ ਹੋ ਰਿਹਾ ਜੀ।
ਟੈਕਸ ਵੀ ਪੇ ਕਰਦੇ ਹੋ, ਟੈਕਸ ਵੀ ਪੇ ਕਰਦੇ ਹੋ, ਬਦਲੇ ਮਿਲ ਕੀ ਰਿਹਾ?
ਬਦਲੇ ਜਿਸ ਖੱਡੇ ਮਿਲ ਰਹੇ ਨੇ, ਪਰੇਸ਼ਾਨੀ ਮਿਲ ਰਹੀ ਹੈ, ਪਰੇਸ਼ਾਨੀ ਤੋਂ ਇਲਾਵਾ ਹੋਰ ਕੁਝ ਨਹੀਂ ਮਿਲ ਰਿਹਾ ਜੀ।
ਕੀ ਮੰਗ ਕਰ?
ਸਾਡੀ ਮੰਗ ਆਈ ਜਿਹੜੀ ਸੜਕਾਂ ਠੀਕ ਕੀਤੀਆਂ ਜਾਣ, ਆਵਾਜਾਈ ਠੀਕ ਕੀਤੀ ਜਾਵੇ, ਜਿਹੜੀਆਂ ਕਿ ਪਰੇਸ਼ਾਨੀਆਂ ਆ ਰਹੀਆਂ ਉਹਨੂੰ ਦੂਰ ਕੀਤਾ ਜਾਵੇ।